ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਰਾਜਾ ਭੋਜ ਦਾ ਅਨੋਖਾ ਨਿਆਂ। ਰਾਜਾ ਭੋਜ ਬਹੁਤ ਹੀ ਨਿਆਂ ਪ੍ਰੇਮੀ ਤੇ ਪ੍ਰਜਾ ਪਾਲਕ ਰਾਜਾ ਸਨ। ਇੱਕ ਵਾਰ ਰਾਜਾ ਭੋਜ ਦੇ ਸਾਹਮਣੇ ਇੱਕ ਅਪਰਾਧੀ ਨੂੰ ਪੇਸ਼ ਕੀਤਾ ਗਿਆ। ਅਪਰਾਧੀ ਕਮਜ਼ੋਰ, ਬੁੱਢਾ ਤੇ ਬਹੁਤ ਹੀ ਗਰੀਬ ਸੀ। ਉਸ ਤੇ ਦੋਸ਼ ਲਗਾਇਆ ਹੋਇਆ ਸੀ ਕਿ ਉਸਨੇ ਇੱਕ ਘਰ ਚੋਂ ਰੋਟੀ ਚੋਰੀ ਕੀਤੀ ਸੀ। ਸਾਰੇ ਸਬੂਤ ਤੇ ਗਵਾਹ ਵੀ ਉਸ ਬੁੱਢੇ ਨੂੰ ਅਪਰਾਧੀ ਸਿੱਧ ਕਰ ਰਹੇ ਸਨ। ਸਾਰਿਆਂ ਦੀ ਗੱਲ ਸੁਣਨ ਤੋਂ ਬਾਅਦ ਰਾਜਾ ਭੋਜ ਨੇ ਉਸ ਬੁੱਢੇ ਨੂੰ ਕਿਹਾ, "ਕੀ ਤੂੰ ਆਪਣੇ ਬਚਾਅ 'ਚ ਕੁਝ ਕਹਿਣਾ ਚਾਹੁੰਦਾ ਹੈ?" ਬੁੱਢੇ ਨੇ ਕਿਹਾ, "ਮਹਾਰਾਜ, ਅੱਜ ਸਾਡੇ ਘਰ 'ਚ ਖਾਣ ਲਈ ਅੰਨ ਦਾ ਇੱਕ ਦਾਣਾ ਤੱਕ ਨਹੀਂ ਹੈ। ਬੱਚੇ ਭੁੱਖ ਨਾਲ ਵਿਲਕ ਰਹੇ ਸਨ। ਉਹਨਾਂ ਦਾ ਵਿਲਕਣਾਪਨ ਮੈਥੋਂ ਦੇਖਿਆ ਨਹੀਂ ਗਿਆ, ਇਸ ਲਈ ਮੈਂ ਰੋਟੀ ਚੋਰੀ ਕੀਤੀ।" ਰਾਜਾ ਭੋਜ ਨੇ ਕਿਹਾ, "ਚੋਰੀ ਕਰਨਾ ਬਿਨਾਂ ਕਿਸੇ ਸ਼ੱਕ ਦੇ ਇੱਕ ਦੋਸ਼ ਹੈ ਤੇ ਦੋਸ਼ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਇਸ ਤੇ 10 ਰੁਪਏ ਦਾ ਜੁਰਮਾਨਾ ਲਗਾਇਆ ਜਾਂਦਾ ਹੈ।" ਕੁਝ ਪਲ ਚੁੱਪ ਰਹਿਣ ਤੋਂ ਬਾਅਦ ਹੀ ਰਾਜੇ ਨੇ ਦੁਬਾਰਾ ਕਿਹਾ, "ਮੇਰੇ ਰਾਜ 'ਚ ਮੇਰੀ ਪ੍ਰਜਾ ਨੂੰ ਚੋਰੀ ਕਰਨੀ ਪਵੇ, ਇਹ ਤਾਂ ਸ਼ਰਮ ਨਾਲ ਡੁੱਬ ਕੇ ਮਰਨ ਵਾਲੀ ਗੱਲ ਹੈ। ਅੰਤ ਇਸ ਤੇ ਲਗਾਇਆ ਗਿਆ 10 ਰੁਪਏ ਦਾ ਜੁਰਮਾਨਾ ਦਰਬਾਰ ਦੇ ਸਾਰੇ ਲੋਕ ਮਿਲ ਕੇ ਭਰਨਗੇ।" ਰਾਜੇ ਦੇ ਇਸ ਨਿਆਂ ਨੂੰ ਸੁਣ ਕੇ ਸਾਰੇ ਦਰਬਾਰੀ ਸੁੰਨ ਰਹਿ ਗਏ ਤੇ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗੇ। ਕਿਸੇ ਤਰ੍ਹਾਂ ਹਿੰਮਤ ਕਰਕੇ ਰਾਜ ਪੁਰੋਹਿਤ ਨੇ ਪੁੱਛਿਆ, "ਮਹਾਰਾਜ, ਇਸ ਦੇ ਦੰਡ ਦੀ ਸਜ਼ਾ ਭਲਾ ਅਸੀਂ ਕਿਉਂ ਭੁਗਤੀਏ? ਇਸ 'ਚ ਗਲਤੀ ਇਸ ਦੀ ਨਹੀਂ, ਬਲਕਿ ਸਾਡੀ ਸਭ ਦੀ ਹੈ, ਕਿਉਂਕਿ ਅਸੀਂ ਸਾਰੇ ਆਪਣੇ ਕਰਤੱਵਾਂ ਦਾ ਪਾਲਣ ਸਹੀ ਤਰੀਕੇ ਨਾਲ ਨਹੀਂ ਕਰ ਰਹੇ। ਜੇਕਰ ਅਸੀਂ ਆਪਣੇ ਕਰਤੱਵਾਂ ਦਾ ਪਾਲਣ ਸਹੀ ਤਰੀਕੇ ਨਾਲ ਕਰੀਏ ਤਾਂ ਸਾਡੇ ਰਾਜ 'ਚ ਇਸ ਗਰੀਬ ਨੂੰ ਚੋਰੀ ਕਰਨ ਦੀ ਜ਼ਰੂਰਤ ਨਹੀਂ ਹੁੰਦੀ," ਰਾਜਾ ਭੋਜ ਬੋਲੇ। ਰਾਜਾ ਭੋਜ ਦੀਆਂ ਗੱਲਾਂ ਸੁਣ ਕੇ ਸਾਰੇ ਦਰਬਾਰੀਆਂ ਦਾ ਸਿਰ ਸ਼ਰਮ ਨਾਲ ਝੁਕ ਗਿਆ। ਧੰਨਵਾਦ। ਇਹ ਸੀ ਅੱਜ ਦੀ ਕਹਾਣੀ ਰਾਜਾ ਭੋਜ ਤੇ ਅਨੋਖਾ ਨਿਆਂ ਦੀ। ਧੰਨਵਾਦ।